Punjab ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜੂਗਾ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਜਿਹੜਾ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਸੀ, ਇਹ ਮਨਪ੍ਰੀਤ ਸਿੰਘ ਅਹ, ਸੀਗਾ ਦੁਕਾਨਦਾਰ, ਇਹ ਹੈਂਡੀਕੈਪ ਹੈ ਤੇ ਇਹਦੀ ਦੁਕਾਨ 'ਚ ਦਾਖਲ ਹੋ ਕੇ ਦਾਅ ਦੀ ਹੈਲਪ ਨਾਲ ਤਿੰਨ ਬੰਦਿਆਂ ਨੇ ਆਪਸ 'ਚ ਰਾਏ ਕਰਕੇ ਇਹਦੇ ਤੋਂ ਸੱਤਰ ਹਜ਼ਾਰ ਰੁਪਏ ਦੀ ਖੋਹ ਕੀਤੀ ਸੀ। ਉਹਦੇ 'ਚੋਂ ਅਸੀਂ ਉਹਨਾਂ ਦੀ ਸਕੂਟੀ ਬਰਾਮਦ ਕਰਾ ਲਈ ਹੈ ਤੇ ਦੋ ਦੋਸ਼ੀ ਸਤਪਾਲ ਸਿੰਘ ਤੇ ਮਨਵੀਰ ਸਿੰਘ ਉਰਫ ਬਿੱਲਾ, ਇਹ ਦੋਨੇ ਗ੍ਰਿਫਤਾਰ ਕਰ ਲਏ।
ਕਿਸ ਤਰੀਕੇ ਨਾਲ ਇਹਨੂੰ
ਬਿਲਕੁਲ ਜੀ, ਜਿਵੇਂ ਤੁਸੀਂ ਰੋਜ਼ ਹੀ ਦੇਖਦੇ ਹੋ ਵੀ ਜੁਰਮ ਕਦੇ ਵੀ ਜ਼ਿਆਦਾ ਦੇਰ ਨਹੀਂ ਚੱਲਦਾ। ਜੋ ਵੀ ਤੁਸੀਂ ਕਾਨੂੰਨ ਨੂੰ ਹੱਥ 'ਚ ਲੈ ਕੇ ਕੋਈ ਜੁਰਮ ਕਰਦੇ ਹੋ, ਉਹ ਇੱਕ ਨਾ ਇੱਕ ਦਿਨ ਫੜਿਆ ਹੀ ਜਾਂਦਾ। ਤੁਸੀਂ ਇਸ ਖੰਨਾ ਜ਼ਿਲ੍ਹੇ 'ਚ, ਓਵਰਆਲ ਪੰਜਾਬ 'ਚ ਜਿੰਨੀਆਂ ਮੇਜਰ ਵਾਰਦਾਤਾਂ ਹੋਈਆਂ ਜਾਂ ਈਵਨ ਜਿੰਨੀਆਂ ਮਾਈਨਰ ਵਾਰਦਾਤਾਂ ਹੋਈਆਂ ਤੇ ਜਿਸ ਜਿੰਨੇ ਨਸ਼ੇ ਦੇ ਤਸਕਰ ਹੈ, ਕੋਈ ਵੀ ਐਸਾ ਨਹੀਂ ਹੈ ਜਿਹੜਾ ਇੱਕ ਜਾਂ ਇੱਕ ਤੋਂ ਵੱਧ ਟਾਈਮ ਸਲਾਖਾਂ ਦੇ ਪਿੱਛੇ ਨਾ ਗਿਆ ਹੋਵੇ।
ਭੱਟੀ ਸਾਹਿਬ, ਰਿਕਵਰੀ ਕਰ ਲਈ ਪੂਰੀ ਹੰਡਰਡ ਪਰਸੈਂਟ ਜਿਹੜੇ ਪੈਸੇ ਸੀ ਉਹਨਾਂ ਕੋਲ ਗਿਆ ਸੀ?
ਹਾਂਜੀ, ਇਹਦੇ 'ਚ ਇੱਕ ਉਹਨਾਂ ਦਾ ਦਾਅ ਤੇ ਸਕੂਟੀ ਬਰਾਮਦ ਹੋ ਚੁੱਕੀ ਹੈ ਜੀ, ਪੈਸਿਆਂ ਦੀ ਬਰਾਮਦਗੀ ਤੇ ਇੱਕ ਦੋਸ਼ੀ ਦੀ ਅ, ਗ੍ਰਿਫਤਾਰੀ ਬਾਕੀ ਹੈ। ਜਿਹੜੇ ਦੂਜੇ ਦੋ ਹੈਗੇ ਆ, ਉਹਨਾਂ 'ਚ ਦੋਨੇ ਮੋਟਰਸਾਈਕਲ ਬਰਾਮਦ ਹੋ ਗਏ।
ਅਹ ਕਿਹੜੀ ਦੀ ਗੱਲ ਕਰਦੇ ਹੋ ਤੁਸੀਂ, ਜਿਹੜੀ ਸੱਤਰ ਸੱਤਰ ਹਜ਼ਾਰ ਵਾਲੀ? ਇਹਦਾ ਦੋ ਦਿਨਾਂ 'ਚ ਕਰ ਲਿਆ ਜੀ ਟ੍ਰੇਸ, ਮੁਕੱਦਮਾ ਵੀ ਅਸੀਂ ਬਾਈ ਨੇਮ ਹੀ ਦਿੱਤਾ ਜੀ।
ਦੁਕਾਨਦਾਰ ਕੋਈ ਫਿਜ਼ੀਕਲ ਦੁਕਾਨਦਾਰ ਕੀਤਾ ਗਿਆ ਹੈ?
ਨਹੀਂ ਜੀ, ਦੁਕਾਨਦਾਰ ਅਹ, ਵਿਚਾਰਾ ਹੈਂਡੀਕੈਪ ਸੀਗਾ, ਉਹਨੇ ਸਟਰਗਲ ਵੀ ਨਹੀਂ ਕੀਤਾ ਤੇ ਇਹ ਬਸ ਉਹਨੂੰ ਧਮਕਾ ਕੇ ਆ ਕੇ ਲੈ ਗਏ, ਕੋਈ ਸੱਟ ਫੇਟ ਨਹੀਂ ਸੀ ਮਾਰੀ।
ਪੁਲਿਸ ਵਾਲਿਆਂ ਨੂੰ ਕਿਹਾ ਜੀ।
ਇਹ ਹੁਣੇ ਜੀ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ ਕੋਲ ਰਿਮਾਂਡ ਤੇ ਹੈ। ਜੋ ਵੀ ਇਹਨਾਂ ਦੀ ਬੈਕਗ੍ਰਾਉਂਡ ਸਾਹਮਣੇ ਆਉਂਦੀ ਹੈ ਤੁਹਾਨੂੰ। ਜਿਹੜਾ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਸੀ, ਇਹ ਮਨਪ੍ਰੀਤ ਸਿੰਘ ਅਹ, ਸੀਗਾ ਦੁਕਾਨਦਾਰ, ਇਹ ਹੈਂਡੀਕੈਪ ਹੈ ਤੇ ਇਹਦੀ ਦੁਕਾਨ 'ਚ ਦਾਖਲ ਹੋ ਕੇ ਦਾਅ ਦੀ ਹੈਲਪ ਨਾਲ ਤਿੰਨ ਬੰਦਿਆਂ ਨੇ ਆਪਸ 'ਚ ਰਾਏ ਕਰਕੇ ਇਹਦੇ ਤੋਂ ਸੱਤਰ ਹਜ਼ਾਰ ਰੁਪਏ ਦੀ ਖੋਹ ਕੀਤੀ ਸੀ। ਉਹਦੇ 'ਚੋਂ ਅਸੀਂ ਉਹਨਾਂ ਦੀ ਸਕੂਟੀ ਬਰਾਮਦ ਕਰਾ ਲਈ ਹੈ ਤੇ ਦੋ ਦੋਸ਼ੀ ਸਤਪਾਲ ਸਿੰਘ ਤੇ ਮਨਵੀਰ ਸਿੰਘ ਉਰਫ ਬਿੱਲਾ, ਇਹ ਦੋਨੇ ਗ੍ਰਿਫਤਾਰ ਕਰ ਲਏ। ਬਿਲਕੁਲ ਜੀ, ਜਿਵੇਂ ਤੁਸੀਂ ਰੋਜ਼ ਹੀ ਦੇਖਦੇ ਹੋ ਵੀ ਜੁਰਮ ਕਦੇ ਵੀ ਜ਼ਿਆਦਾ ਦੇਰ ਨਹੀਂ ਚੱਲਦਾ। ਜੋ ਵੀ ਤੁਸੀਂ ਕਾਨੂੰਨ ਨੂੰ ਹੱਥ 'ਚ ਲੈ ਕੇ ਕੋਈ ਜੁਰਮ ਕਰਦੇ ਹੋ, ਉਹ ਇੱਕ ਨਾ ਇੱਕ ਦਿਨ ਫੜਿਆ ਹੀ ਜਾਂਦਾ। ਤੁਸੀਂ ਇਸ ਖੰਨਾ ਜ਼ਿਲ੍ਹੇ 'ਚ, ਓਵਰਆਲ punjab 'ਚ ਜਿੰਨੀਆਂ ਮੇਜਰ ਵਾਰਦਾਤਾਂ ਹੋਈਆਂ ਜਾਂ ਈਵਨ ਜਿੰਨੀਆਂ ਮਾਈਨਰ ਵਾਰਦਾਤਾਂ ਹੋਈਆਂ ਤੇ ਜਿਸ ਜਿੰਨੇ ਨਸ਼ੇ ਦੇ ਤਸਕਰ ਹੈ, ਕੋਈ ਵੀ ਐਸਾ ਨਹੀਂ ਹੈ ਜਿਹੜਾ ਇੱਕ ਜਾਂ ਇੱਕ ਤੋਂ ਵੱਧ ਟਾਈਮ ਸਲਾਖਾਂ ਦੇ ਪਿੱਛੇ ਨਾ ਗਿਆ ਹੋਵੇ।
ਤੁਹਾਡੀ ਸਾਹਿਬ ਰਿਕਵਰੀ ਕਰ ਲਈ ਕੋਈ ਹੰਡਰਡ ਪਰਸੈਂਟ ਜਿਹੜੇ ਪੈਸੇ ਸੀ ਉਹਨਾਂ ਕੋਲ ਪਿਆ ਸੀ?
ਹਾਂਜੀ, ਇਹਦੇ 'ਚ ਇੱਕ ਉਹਨਾਂ ਦਾ ਦਾਅ ਤੇ ਸਕੂਟੀ ਬਰਾਮਦ ਹੋ ਚੁੱਕੀ ਹੈ ਜੀ, ਪੈਸਿਆਂ ਦੀ ਬਰਾਮਦਗੀ ਤੇ ਇੱਕ ਦੋਸ਼ੀ ਦੀ ਅ, ਗ੍ਰਿਫਤਾਰੀ ਬਾਕੀ ਹੈ। ਜਿਹੜੇ ਦੂਜੇ ਦੋ ਹੈਗੇ ਆ, ਉਹਨਾਂ 'ਚ ਦੋਨੇ ਮੋਟਰਸਾਈਕਲ ਬਰਾਮਦ ਹੋ ਗਏ। ਅਹ ਕਿਹੜੀ ਦੀ ਗੱਲ ਕਰਦੇ ਹੋ ਤੁਸੀਂ, ਜਿਹੜੀ ਸੱਤਰ ਸੱਤਰ ਹਜ਼ਾਰ ਵਾਲੀ? ਇਹਦਾ ਦੋ ਦਿਨਾਂ 'ਚ ਕਰ ਲਿਆ ਜੀ ਟ੍ਰੇਸ, ਮੁਕੱਦਮਾ ਵੀ ਅਸੀਂ ਬਾਈ ਨੇਮ ਹੀ ਦਿੱਤਾ ਜੀ।
ਦੁਕਾਨਦਾਰ ਕੋਈ ਫਿਜ਼ੀਕਲ ਦੁਕਾਨਦਾਰ ਕੀਤਾ ਗਿਆ ਹੈ?
ਨਹੀਂ ਜੀ, ਦੁਕਾਨਦਾਰ ਅਹ, ਵਿਚਾਰਾ ਹੈਂਡੀਕੈਪ ਸੀਗਾ, ਉਹਨੇ ਸਟਰਗਲ ਵੀ ਨਹੀਂ ਕੀਤਾ ਤੇ ਇਹ ਬਸ ਉਹਨੂੰ ਧਮਕਾ ਕੇ ਆ ਕੇ ਲੈ ਗਏ, ਕੋਈ ਸੱਟ ਫੇਟ ਨਹੀਂ ਸੀ ਮਾਰੀ।
ਪੁਲਿਸ ਵਾਲਿਆਂ ਨੂੰ ਕਿਹਾ ਜੀ।
ਇਹ ਹੁਣੇ ਜੀ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ ਕੋਲ ਰਿਮਾਂਡ ਤੇ ਹੈ। ਜੋ ਵੀ ਇਹਨਾਂ ਦੀ ਬੈਕਗ੍ਰਾਉਂਡ ਸਾਹਮਣੇ ਆਉਂਦੀ ਹੈ ਤੁਹਾਨੂੰ।
ਜਿਹੜਾ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਸੀ, ਇਹ ਮਨਪ੍ਰੀਤ ਸਿੰਘ ਅਹ, ਸੀਗਾ ਦੁਕਾਨਦਾਰ, ਇਹ ਹੈਂਡੀਕੈਪ ਹੈ ਤੇ ਇਹਦੀ ਦੁਕਾਨ 'ਚ ਦਾਖਲ ਹੋ ਕੇ ਦਾਅ ਦੀ ਹੈਲਪ ਨਾਲ ਤਿੰਨ ਬੰਦਿਆਂ ਨੇ ਆਪਸ 'ਚ ਰਾਏ ਕਰਕੇ ਇਹਦੇ ਤੋਂ ਸੱਤਰ ਹਜ਼ਾਰ ਰੁਪਏ ਦੀ ਖੋਹ ਕੀਤੀ ਸੀ। ਉਹਦੇ 'ਚੋਂ ਅਸੀਂ ਉਹਨਾਂ ਦੀ ਸਕੂਟੀ ਬਰਾਮਦ ਕਰਾ ਲਈ ਹੈ ਤੇ ਦੋ ਦੋਸ਼ੀ ਸਤਪਾਲ ਸਿੰਘ ਤੇ ਮਨਵੀਰ ਸਿੰਘ ਉਰਫ ਬਿੱਲਾ, ਇਹ ਦੋਨੇ ਗ੍ਰਿਫਤਾਰ ਕਰ ਲਏ।
ਕਿਸ ਤਰੀਕੇ ਨਾਲ ਇਹਦੀ
ਬਿਲਕੁਲ ਜੀ, ਜਿਵੇਂ ਤੁਸੀਂ ਰੋਜ਼ ਹੀ ਦੇਖਦੇ ਹੋ ਵੀ ਜੁਰਮ ਕਦੇ ਵੀ ਜ਼ਿਆਦਾ ਦੇਰ ਨਹੀਂ ਚੱਲਦਾ। ਜੋ ਵੀ ਤੁਸੀਂ ਕਾਨੂੰਨ ਨੂੰ ਹੱਥ 'ਚ ਲੈ ਕੇ ਕੋਈ ਜੁਰਮ ਕਰਦੇ ਹੋ, ਉਹ ਇੱਕ ਨਾ ਇੱਕ ਦਿਨ ਫੜਿਆ ਹੀ ਜਾਂਦਾ। ਤੁਸੀਂ ਇਸ ਖੰਨਾ ਜ਼ਿਲ੍ਹੇ 'ਚ, ਓਵਰਆਲ ਪੰਜਾਬ 'ਚ ਜਿੰਨੀਆਂ ਮੇਜਰ ਵਾਰਦਾਤਾਂ ਹੋਈਆਂ ਜਾਂ ਈਵਨ ਜਿੰਨੀਆਂ ਮਾਈਨਰ ਵਾਰਦਾਤਾਂ ਹੋਈਆਂ ਤੇ ਜਿਸ ਜਿੰਨੇ ਨਸ਼ੇ ਦੇ ਤਸਕਰ ਹੈ, ਕੋਈ ਵੀ ਐਸਾ ਨਹੀਂ ਹੈ ਜਿਹੜਾ ਇੱਕ ਜਾਂ ਇੱਕ ਤੋਂ ਵੱਧ ਟਾਈਮ ਸਲਾਖਾਂ ਦੇ ਪਿੱਛੇ ਨਾ ਗਿਆ ਹੋਵੇ।
ਤੁਹਾਡੀ ਸਾਹਿਬ, ਰਿਕਵਰੀ ਕਰ ਲਈ ਪੂਰੀ ਹੰਡਰਡ ਪਰਸੈਂਟ ਜਿਹੜੇ ਪੈਸੇ ਸੀ ਉਹਨਾਂ ਕੋਲ ਗਿਆ ਸੀ?
ਹਾਂਜੀ, ਇਹਦੇ 'ਚ ਇੱਕ ਉਹਨਾਂ ਦਾ ਦਾਅ ਤੇ ਸਕੂਟੀ ਬਰਾਮਦ ਹੋ ਚੁੱਕੀ ਹੈ ਜੀ, ਪੈਸਿਆਂ ਦੀ ਬਰਾਮਦਗੀ ਤੇ ਇੱਕ ਦੋਸ਼ੀ ਦੀ ਅ, ਗ੍ਰਿਫਤਾਰੀ ਬਾਕੀ ਹੈ। ਜਿਹੜੇ ਦੂਜੇ ਦੋ ਮੋ ਹੈਗੇ ਆ, ਉਹਨਾਂ 'ਚ ਦੋਨੇ ਮੋਟਰਸਾਈਕਲ ਬਰਾਮਦ ਹੋ ਗਏ।
ਕਿਆ ਕੋਈ ਤੇ ਪੁਲਿਸ ਨੇ ਕਿੰਨੇ ਤੱਕ ਹੈ ਜੀ?
ਅਹ ਕਿਹੜੀ ਦੀ ਗੱਲ ਕਰਦੇ ਹੋ ਤੁਸੀਂ? ਜਿਹੜੀ ਸੱਤਰ ਸੱਤਰ ਹਜ਼ਾਰ ਵਾਲੀ? ਇਹਦਾ ਦੋ ਦਿਨਾਂ 'ਚ ਕਰ ਲਿਆ ਜੀ ਟ੍ਰੇਸ। ਮੁਕੱਦਮਾ ਵੀ ਅਸੀਂ ਬਾਈ ਨੇਮ ਹੀ ਦਿੱਤਾ ਜੀ।
ਦੁਕਾਨਦਾਰ ਕੋਈ ਫਿਜ਼ੀਕਲ ਦੁਕਾਨਦਾਰ ਕੀਤਾ ਗਿਆ ਹੈ?
ਨਹੀਂ ਜੀ, ਦੁਕਾਨਦਾਰ ਅਹ, ਵਿਚਾਰਾ ਹੈਂਡੀਕੈਪ ਸੀਗਾ, ਉਹਨੇ ਸਟਰਗਲ ਵੀ ਨਹੀਂ ਕੀਤਾ ਤੇ ਇਹ ਬਸ ਉਹਨੂੰ ਧਮਕਾ ਕੇ ਆ ਕੇ ਲੈ ਗਏ, ਕੋਈ ਸੱਟ ਫੇਟ ਨਹੀਂ ਸੀ ਮਾਰੀ।
ਪੁਲਿਸ ਵਾਲਿਆਂ ਨੂੰ ਕਿਹਾ ਜੀ
ਇਹ ਹੁਣੇ ਜੀ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ ਕੋਲ ਰਿਮਾਂਡ ਤੇ ਹੈ। ਜੋ ਵੀ ਇਹਨਾਂ ਦੀ ਬੈਕਗ੍ਰਾਉਂਡ ਸਾਹਮਣੇ ਆਉਂਦੀ ਹੈ ਤੁਹਾਨੂੰ।